ਅੱਜ ਸਾਡੇ ਚੈਨਲ ਨਾਲ ਜੁੜੇ ਨੇ ਅੰਗਰੇਜ਼ ਸਿੰਘ ਜੀ ਉਰਫ ਗੋਰਾ ਬਾਬਾ ਜੀ। ਉਹਨਾਂ ਦੀ ਜੋ ਸੁਸਾਇਟੀ ਹੈ, ਉਹਨਾਂ ਬਾਰੇ ਸਾਡੇ ਦਰਸ਼ਕਾਂ ਨਾਲ ਗੱਲ ਕਰ ਰਹੇ ਨੇ ਬਾਬਾ ਜੀ।
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਗਰੀਬ ਨਵਾਜ welfare society, all India register number 19, head Tiwana, ਜ਼ਿਲ੍ਹਾ ਬਠਿੰਡਾ। ਸਾਡੀ ਗਰੀਬ ਨਵਾਜ ਵੈਲਫੇਅਰ ਸੁਸਾਇਟੀ ਜੋ ਕਿ ਬੇਸਹਾਰਾ ਨੂੰ ਸਹਾਰਾ, ਕੁੜੀਆਂ ਦੇ ਵਿਆਹ, ਖੂਨਦਾਨ ਕੈਂਪ, ਅੱਖਾਂ ਦੇ ਕੈਂਪ ਲਾ ਰਹੀ ਆ। 2002 ਤੋਂ ਸੇਵਾ ਕਰ ਰਹੇ ਆ, ਹੁਣ ਵੀ ਸੇਵਾ ਜਾਰੀ ਹੈ ਸਾਡੀ। ਤੇ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦੇ ਆ ਵੀ ਭਾਈ ਸੇਵਾ ਵੱਧ ਤੋਂ ਵੱਧ ਕਰਿਆ ਕਰੋ ਤੇ ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਰੇ ਵੀਰਾਂ ਨੂੰ ਤੇ ਧੰਨਵਾਦ।
ਬਾਬਾ ਜੀ, ਜਿਹੜੀਆਂ ਗੱਦੀਆਂ ਲੱਗਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੀਆਂ ਗੱਦੀਆਂ ਲੱਗ ਰਹੀਆਂ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਮੇਰਾ ਹੱਥ ਬੰਨ੍ਹ ਕੇ ਇਹੀ ਹੈ ਬੇਨਤੀ ਵੀ ਜੋ ਗੱਦੀਆਂ ਲਾਉਂਦੇ ਆ ਬਾਬੇ, ਵੀ ਫਕੀਰੀ ਨੂੰ ਫਕੀਰੀ ਰੱਖੋ, ਠੀਕ ਆ? ਫਕੀਰੀ ਦਾ ਤਮਾਸ਼ਾ ਨਾ ਬਣਾਓ। ਜਿਨ੍ਹਾਂ ਨੇ ਫਕੀਰੀ ਦਾ ਤਮਾਸ਼ਾ ਬਣਾਇਆ, ਹੁਣ ਉਹ ਭੁਗਤੀ ਜਾਂਦੇ ਆ। ਤੇ ਮੈਂ ਇਹ ਵੀ ਕਹਿਣਾ ਵੀ ਜਿਹੜੇ ਬਾਬੇ ਹੱਥ ਖੜੇ ਕਰ ਗਏ ਵੀ ਅਸੀਂ ਢੰਗ ਕਰਦੇ ਸੀਗੇ, ਤੇ ਉਹਨਾਂ ਦੇ ਵੀ ਕੋਈ ਕਾਰਵਾਈ ਕੀਤੀ ਜਾਵੇ। ਜਿਹੜੇ ਸਹੀ ਬਾਬੇ ਆ, ਉਹਨਾਂ ਨੂੰ ਨਾ ਬੁਲਾਇਆ ਜਾਵੇ, ਆਪਦੀ ਮਸਤੀ 'ਚ ਮਸਤ ਰਹਿਣ ਦਿਓ।
ਬਾਬਾ, ਜਿਹੜੀ ਤੁਸੀਂ ਸੁਸਾਇਟੀ ਦੀ ਗੱਲ ਕੀਤੀ ਹੈ, ਤੁਹਾਡਾ ਦਫ਼ਤਰ ਤੇ ਫੋਨ ਨੰਬਰ ਜੇ ਕਿਸੇ ਨੇ ਕੋਈ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ।
ਸਾਡਾ ਜਿਹੜਾ ਦਫ਼ਤਰ ਆ ਪਿੰਡ ਤਿਉਣਾ, ਜ਼ਿਲ੍ਹਾ ਬਠਿੰਡਾ। ਜਿਹੜਾ ਮੇਰਾ ਨੰਬਰ ਆ 98883 17786।
ਇੱਕ ਵਾਰੀ ਹੋਰ ਨੰਬਰ ਦੱਸ ਦਿਓ।
94652 91786 ਇਹ ਆ, ਇੱਕ 98883 17786। ਹਾਂ, ਦੋ ਨੰਬਰ ਆ।
ਬਾਬਾ ਜੀ, ਜਿਸ ਤਰ੍ਹਾਂ ਕਿਸੇ ਗਰੀਬ ਦੀ ਮੈਰਿਜ ਹੋਵੇ, ਕਿਸੇ ਨੂੰ ਕੋਈ ਖੂਨ ਵਗੈਰਾ ਚਾਹੀਦਾ ਹੋਵੇ, ਤਾਂ ਕੀ 24 ਘੰਟੇ ਸੇਵਾ ਰਹਿੰਦੀ ਹੈ?
ਹਾਂ, ਸਾਡੀ ਸੇਵਾ ਜਾਰੀ ਆ, ਜਿੰਨੇ ਜੋਗਰੇ ਅਸੀਂ ਨਾਲ ਖੜਦੇ ਆਂਗੇ।
ਹੋਰ ਸਾਡੇ ਪੰਜਾਬ ਦੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਨਾ ਵੀ ਜਿਹੜਾ ਕਿ ਆਪਣਾ ਰੰਗਲਾ ਪੰਜਾਬ ਆ, ਮੈਨੂੰ ਰੰਗਲਾ ਪੰਜਾਬ ਰਹਿਣ ਦਿਓ। ਜਿਹੜੇ ਨਸ਼ੇ ਚੱਲੇ ਆ, ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਕੰਨੋਂ ਸਪੈਸ਼ਲ ਤੌਰ ਤੇ ਵੀ ਨਸ਼ਿਆਂ ਦਾ ਖਹਿੜਾ ਛੱਡੋ, ਆਪਦੇ ਮਾਂ ਪਿਓ ਦੀ ਸੇਵਾ ਕਰੋ। ਸਭ ਤੋਂ ਵੱਡੀ ਸੇਵਾ ਮਾਂ ਪਿਓ ਦੀ ਆ। ਜੇ ਆਪਾਂ ਮਾਂ ਪਿਓ ਨੂੰ ਤੰਗ ਕਰਾਂਗੇ ਤਾਂ ਆਪਣਾ ਆਉਣ ਵਾਲਾ ਸਮਾਂ ਮਾੜਾ ਹੀ ਹੋਊਗਾ, ਚੰਗਾ ਤਾਂ ਨਹੀਂ ਹੋਊਗਾ ਨਾ।
ਅੱਜ ਕੱਲ੍ਹ ਬਾਬਾ ਜੀ, ਜਿਵੇਂ ਤੁਸੀਂ ਮਾਂ ਪਿਓ ਦੀ ਸੇਵਾ ਕੀਤੀ, ਸਾਇੰਸ ਯੁੱਗ ਹੈ।
ਹਾਂਜੀ।
ਸਿਰਫ ਬੱਚਾ, ਕੁੜੀ ਹੈ, ਮੁੰਡਾ ਹੈ, ਬਜ਼ੁਰਗ ਹੈ, ਮੋਬਾਈਲਾਂ ਤੱਕ ਸੀਮਤ ਹੈ। ਜੇ ਇੱਕ ਘਰ 'ਚ 10 ਮੈਂਬਰ ਹੈ, 10 ਦੇ ਹੱਥਾਂ 'ਚ ਮੋਬਾਈਲ ਹੈ, ਕਿਸੇ ਕੋਲ ਗੱਲ ਕਰਨ ਨੂੰ ਟਾਈਮ ਨਹੀਂ।
ਹਾਂਜੀ।
ਤਾਂ ਉਹਨਾਂ ਵਾਸਤੇ, ਸਾਡੀ ਨੌਜਵਾਨ ਪੀੜ੍ਹੀ ਵਾਸਤੇ ਕੀ ਕਹੋਗੇ?
ਇਹ ਜਿਹੜੇ ਕਿ ਮੋਬਾਇਲ ਆ, ਇਹ ਬਹੁਤ ਮਾੜੀ ਗੱਲ ਆ। ਊਂ ਤਾਂ ਜਿਹੜੇ ਕਿ ਆਪਣੇ ਪਿਆਰ 'ਚ ਨਹੀਂ ਆਰ ਪਾ ਰਹੇ ਆ, ਜਿਹੜੇ ਕਿ ਮੋਹ ਤੋੜਤਾ, ਆਪਦੇ ਮਾਂ ਪਿਓ ਨਾਲ ਮੋਹ ਤੋੜਤਾ, ਭੈਣ ਭਾਈਆਂ ਨਾਲ ਮੋਹ ਤੋੜਤਾ। ਮੋਬਾਇਲ ਜਿੰਨਾ ਕੁ ਹੈਗਾ ਸਿਸਟਮ, ਆਪਦਾ ਸਿਸਟਮ ਨਾਲ ਚੱਲੋ। ਜਿਹੜਾ ਬਾਹਲੇ ਮੋਬਾਇਲਾਂ ਕੰਨੀ ਧਿਆਨ ਕਰਦਾ, ਬਹੁਤ ਮਾੜੇ ਆ।
ਮੋਬਾਈਲਾਂ ਕਾਰਨ ਵੱਡੀਆਂ ਵੱਡੀਆਂ ਘਟਨਾਵਾਂ ਵੀ ਹੋ ਜਾਂਦੀਆਂ।
ਹਾਂ, ਜਿਹੜੇ ਕਿ ਵਧੀਆ ਮੁੰਡੇ ਆ, ਨੌਜਵਾਨ ਆ, ਇਹ ਗਲਤ ਸਿਸਟਮ 'ਚ ਵੜ ਜਾਂਦੇ ਆ। ਦੇ ਦੇ ਕੇ ਕੋਈ ਗੇਮ ਖੇਡਣ ਲੱਗ ਜਾਂਦਾ, ਕੋਈ ਹੋਰ ਸਿਸਟਮਾਂ 'ਚ ਵੜ ਜਾਂਦੇ ਹੈਗੇ। ਮਾੜੀ ਗੱਲ ਆ। ਮੈਂ ਤਾਂ ਇਹੀ ਕਹਿਣਾ, ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਦੇ ਮਾਂ ਪਿਓ ਨਾਲ ਧਿਆਨ ਰੱਖੋ। ਜਦੋਂ ਵਗ ਜਾਂਦਾ ਮਾਂ ਪਿਓ, ਫਿਰ ਉਦੋਂ ਪਤਾ ਲੱਗਦਾ ਵੀ ਮਾਂ ਪਿਓ ਚੀਜ਼ ਕੀ ਆ।
ਬਾਬਾ ਜੀ, ਅਸੀਂ ਇਸ ਦੇ ਨਾਲ ਹੀ ਪੁੱਛਣਾ ਚਾਹਾਂਗੇ, ਤੁਸੀਂ ਕੋਈ ਗੱਦੀ ਵਗੈਰਾ ਲਾਉਂਦੇ ਹੋ ਆਪ?
ਹਾਂ ਜੀ ਹਾਂ।
ਕਿਹੜੇ ਦਿਨ ਕੋਈ ਸੰਗਤ?
ਵੀਰਵਾਰ, ਐਤਵਾਰ, 2 ਦਿਨ ਗੱਦੀ ਲੱਗਦੀ ਆਪਣੀ।
ਕੋਈ ਟਾਈਮ ਜੀ?
ਟਾਈਮ ਸਵੇਰ 10 ਤੋਂ 5। ਹਾਂ ਜੀ।
ਕਿਤੋਂ ਵੀ ਬੰਦਾ ਆ ਸਕਦਾ ਤੁਹਾਡੇ ਕੋਲ?
ਹਾਂ ਜੀ ਹਾਂ, ਵੀਰਵਾਰ ਐਤਵਾਰ 2 ਦਿਨ।
ਵੀਰਵਾਰ ਤੇ
ਐਤਵਾਰ, ਹਾਂ। ਖਵਾਜੇ ਪੀਰ ਦੀ ਸੇਵਾ ਕਰਦੇ ਆਪਾਂ।
ਹਾਂਜੀ।
ਹਾਂ, ਤੇ ਬਾਕੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਨੂੰ ਇੰਨਾ ਕੁ ਸਮਾਂ ਦਿੱਤਾ, ਤੇ ਦਾਤਾ ਚੜ੍ਹਦੀ ਕਲਾ 'ਚ ਰੱਖੇ।
ਧੰਨਵਾਦ ਤੁਹਾਡਾ। ਹੋਰ ਗੱਲ ਕਰਨੀ ਆ ਅਸੀਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਧੀਰ ਸਿੰਘ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਜੋ ਵੀ ਗੁਰੂ ਜੀ ਨੇ ਲਾਈਵ ਹੋ ਕੇ ਤੁਹਾਨੂੰ ਗੱਲਬਾਤ ਦੱਸੀ, ਇਹਨਾਂ ਤੇ ਅਮਲ ਕਰੋ, ਸਮਾਜ ਦੀ ਸੇਵਾ ਕਰੋ। ਸਮਾਜ ਦੀ ਸੇਵਾ ਕਰਨ ਦੇ ਵਿੱਚ ਹੀ ਭਲਾਈ ਹੈ ਤੇ ਪਰਮਾਤਮਾ ਦਾ ਸਵਾਸ ਸਵਾਸ ਬੰਦਗੀ ਕਰੋ। ਬੰਦਗੀ ਕਰਨ ਨਾਲ ਹੀ ਭਗਵਾਨ ਦਾ ਵਾਸ ਤੁਹਾਡੇ ਵਿੱਚ ਰਹੂਗਾ ਤਾਂ ਤੁਹਾਡਾ ਹਰ ਬਚਨ ਕੀਤਾ ਪੂਰਾ ਹੋਊਗਾ, ਤੁਹਾਨੂੰ ਕੋਈ ਘੱਟ ਨਹੀਂ ਸਕਦਾ। ਇਹੀ ਮੇਰੀ ਸਭ ਤੋਂ ਵੱਡੀ ਸੋਚ ਤੇ ਵਿਚਾਰ ਇਹੀ ਹੈ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਹੈ?
ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਵੀ ਨਸ਼ਿਆਂ ਤੋਂ ਬਚੋ ਤੇ ਸੇਵਾ ਪਾਣੀ ਆਪਦੇ ਮਾਂ ਪਿਓ ਦੀ ਵੀ ਕਰੋ, ਘਰ ਦੇ ਸਾਫ ਸੁਥਰੇ ਕੱਪੜੇ ਪਾਓ, ਸਾਫ ਸੁਥਰੇ ਰਹੋ। ਨਸ਼ਿਆਂ ਦੇ ਵਿੱਚ ਇਹ ਨਾ ਹੋਵੇ ਨਸ਼ੇ ਦੇ ਨਾਲ ਜਿਹੜੇ ਹਿਸਾਬ ਨਾਲ ਹੁਣ ਤੁਹਾਡੇ ਬੂਟ ਵੀ ਪਾਟੇ ਹੁੰਦੇ ਆ ਕਈ ਨੌਜਵਾਨਾਂ ਦੇ, ਦੇਖਿਆ ਮੈਂ, ਕੱਪੜੇ ਵੀ ਨਹੀਂ ਹੁੰਦੇ ਸਹੀ ਢੰਗ ਦੇ, ਵੱਡੇ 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 ਘਰਾਂ ਦੇ ਜਵਾਕਾਂ ਦੇ।
ਹਾਂ, ਨਸ਼ਾ ਜ਼ਰੂਰੀ ਹੈ।
ਨਸ਼ਾ ਉਹਨਾਂ ਨੂੰ ਜ਼ਰੂਰੀ ਹੋ ਜਾਂਦਾ, ਲੀੜਾ ਕੱਪੜਾ ਬੂਟ ਪਹਿਨਣਾ ਜ਼ਰੂਰੀ ਨਹੀਂ, ਨਾ ਕਿ ਆਪਦੀ ਸਿਹਤ ਦੀ ਕੋਈ ਸੰਭਾਲ ਨਹੀਂ ਰੱਖਦੇ।
ਹਾਂ, ਕਈ ਹੁਣ ਨੌਜਵਾਨ ਮਰ ਜਾਂਦੇ ਆ, ਘਰਾਂ ਦੇ ਘਰੋਂ ਰੁੱਲ ਜਾਂਦੇ ਨੇ, ਉੱਜੜ ਜਾਂਦੇ ਨੇ।
ਇਹ ਤਾਂ ਦੇਖੋ ਜੀ, ਜਿਹੜੇ ਮਰ ਜਾਂਦੇ ਆ ਉਹ ਤਾਂ ਮਰ ਹੀ ਜਾਂਦੇ ਆ, ਪਰ ਜਿਨ੍ਹਾਂ ਦੀਆਂ ਮਾਵਾਂ ਦੇ ਪਿਓਾਂ ਦੇ ਪਰਿਵਾਰ ਦੇ ਕਾਲਜੇ ਵਲੂੰਧਰੇ ਜਾਂਦੇ ਆ, ਉਹਨਾਂ ਤੋਂ ਪੁੱਛ ਕੇ ਦੇਖੋ ਵੀ ਬਹੁਤ ਮਾੜੀ ਹਾਲਤ ਹੁੰਦੀ ਉਹਨਾਂ ਦੀ। ਉਹ ਨਾ ਮਰਿਆਂ 'ਚ ਨਾ ਜਿਉਂਦਿਆਂ 'ਚ, ਉਹ ਤਾਂ ਬਸ ਇੱਕ ਨਰਕਾਂ ਦਾ ਜੀਵਨ ਬਣ ਕੇ ਰਹਿ ਜਾਂਦੇ ਆ ਜਿਉਂਦੇ ਜੀ।
ਆਪ ਵਿਚਾਰੀ ਬੱਚੇ ਪਾਲਣੇ ਬਹੁਤ ਔਖੇ ਆ ਅੱਜ ਕੱਲ੍ਹ ਦੇ ਹਾਲਾਤ 'ਚ।
ਇਹ ਤਾਂ ਹੈ ਜੀ, ਜਦੋਂ ਕਿ ਆਪਣਾ ਘਰ ਦੇ ਵਿੱਚ ਗਰੀਬ ਤੋਂ ਗਰੀਬ ਪਰਿਵਾਰ ਦਾ 100-200 ਰੁਪਏ ਦਾ ਡੇਲੀ ਦਾ ਖਰਚਾ ਹੈ, ਉਹੀ ਨਹੀਂ ਪੂਰਾ ਹੁੰਦਾ। ਜਿਹੜੇ ਬੰਦੇ ਗਰੀਬ ਘਰਾਂ ਦੇ ਬੱਚੇ ਜਿਹੜੇ ਨਸ਼ਿਆਂ ਦੇ ਲੱਗ ਗਏ, ਦੱਸੋ ਖਰਚਾ ਕਿਵੇਂ ਪੂਰਾ ਕਰਨਗੇ ਘਰ ਦੇ ਜੀ? ਲੇਡੀਜ਼ ਕੰਮ ਕਰਕੇ ਵਿਚਾਰੀਆਂ ਆਉਂਦੀਆਂ, ਉਹਨਾਂ ਕੋਲੇ ਵੀ ਪੈਸੇ ਨਹੀਂ ਰਹਿੰਦੇ। ਕਈ ਵਾਰ ਤਾਂ ਜਿਹੜੇ ਛੋਟੇ ਪਰਿਵਾਰ ਆ, ਛੋਟੇ ਪਰਿਵਾਰਾਂ ਦੇ ਵਿੱਚ ਰੋਟੀ ਡੰਗ ਦੀ ਪਕਾਉਣ ਦਾ ਪੈਸਾ ਵੀ ਨਹੀਂ ਹੁੰਦਾ।
ਨਾ ਹੀ ਕੋਈ ਰਾਸ਼ਨ ਪਾਣੀ ਹੁੰਦਾ ਨਾ।
ਤਾਂ ਬਾਈ ਜੀ, ਜਿਸ ਤਰ੍ਹਾਂ ਤੁਸੀਂ ਸੁਸਾਇਟੀ ਦੀ ਗੱਲ ਕੀਤੀ, ਜੇਕਰ ਕੋਈ ਇਸ ਤਰ੍ਹਾਂ ਦਾ ਆਦਮੀ ਹੋਵੇ ਤਾਂ ਤੁਸੀਂ ਉਸਦੀ ਕਿਵੇਂ ਮਦਦ ਕਰਦੇ ਹੋ? ਕੋਈ ਰਾਸ਼ਨ ਬੰਨੀ, ਕੋਈ ਆਟੇ ਬੰਨੀ ਬੈਠਾ ਹੁੰਦਾ ਹੈ, ਗਰੀਬੀ ਹੈ ਦੇਸ਼ 'ਚ।
ਹਾਂ, ਸਾਡੇ ਕੋਲੇ ਜੇ ਕੋਈ ਸੁਸਾਇਟੀ ਦੇ ਵਿੱਚ ਇਹੋ ਜਿਹਾ ਪਰਿਵਾਰ ਆਊਗਾ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਪਹਿਲਾਂ ਵੀ ਕਰਦੇ ਹਾਂ, ਹੁਣ ਵੀ ਕਰਾਂਗੇ।
ਧੰਨਵਾਦ ਜੀ ਤੁਹਾਡਾ ਸਾਡੇ ਨਾਲ ਗੱਲ ਕਰਨ ਲਈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।